ਲੋਕ ਸਭਾ ਚੋਣਾਂ ਲਈ ਆਖਰੀ ਗੇੜ ਦੀ ਵੀ VOTING ਖਤਮ ਹੋ ਚੁੱਕੀ ਹੈ। ਮੈਦਾਨਾਂ ਤੋਂ ਲੈ ਕੇ ਪਹਾੜਾਂ ਤੱਕ ਸਭ ਚਾਰ ਜੂਨ ਦਾ ਇੰਤਜ਼ਾਰ ਕਰ ਰਹੇ ਨੇ। ਦੇਸ਼ ਦੇ ਵਿੱਚ ਕਿਸ ਦੀ ਸੱਤਾ ਹੋਵੇਗੀ, ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਜੇਕਰ ਹਿਮਾਚਲ ਦੀ ਗੱਲ ਕੀਤੀ ਜਾਵੇ ਤਾਂ ਸੀਟਾਂ ਬੇਸ਼ੱਕ ਘੱਟ ਨੇ, ਪਰ ਮੁਕਾਬਲਾ ਬੇਹੱਦ ਜ਼ਬਰਦਸਤ ਹੈ। ਸੂਬੇ 'ਚ ਸੱਤਾਧਿਰ ਕਾਂਗਰਸ ਤੇ ਭਾਜਪਾ ਚਾਰੇ ਸੀਟਾਂ ਤੇ ਇੱਕ ਦੂਜੇ ਨੂੰ ਟੱਕਰ ਦੇ ਰਹੇ ਨੇ। ਸਿਆਸਤ 'ਚ ਐਂਟਰੀ ਕਰਨ ਵਾਲੀ ਅਦਾਕਾਰਾ ਕੰਗਨਾ ਰਣੌਤ ਮੰਡੀ ਲੋਕ ਸਭਾ ਸੀਟ ਆਪਣੀ ਬਚਾ ਪਾਉਂਦੀ ਹੈ ਜਾਂ ਨਹੀਂ, ਵੱਖ-ਵੱਖ ਨਿਊਜ਼ ਚੈਨਲਾਂ ਦੇ Exit poll Himachal ਦੀ ਸਿਆਸਤ ਬਾਰੇ ਕੀ ਕਹਿੰਦੇ ਨੇ, ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇੰਡੀਆ ਟੂਡੇ ਦੇ ਸੀ ਵੋਟਰ ਸਰਵੇ ਦੀ, ਜਿਸ ਦੇ ਮੁਤਾਬਕ ਭਾਜਪਾ ਚਾਰਾਂ ਸੀਟਾਂ ਤੇ ਜਿੱਤਦੀ ਹੋਈ ਨਜ਼ਰ ਆ ਰਹੀ ਹੈ। ਭਾਜਪਾ ਨੂੰ ਚਾਰ ਸੀਟਾਂ ਦਿਖਾਈਆਂ ਗਈਆਂ ਨੇ ਅਤੇ ਕਾਂਗਰਸ ਨੂੰ ਜ਼ੀਰੋ, ਅਤੇ ਇਸ ਤੋਂ ਇਲਾਵਾ ਅਦਰ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਵੀ ਕੋਈ ਸੀਟ ਮਿਲਦੀ ਨਜ਼ਰ ਨਹੀਂ ਆ ਰਹੀ ਹੈ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਇੰਡੀਆ ਟੀਵੀ ਦੇ ਸਰਵੇ ਦੀ, ਜਿਸ ਦੇ ਮੁਤਾਬਕ ਭਾਜਪਾ ਤਿੰਨ ਤੋਂ ਚਾਰ ਸੀਟਾਂ ਜਿੱਤ ਸਕਦੀ ਹੈ, ਜਦਕਿ ਕਾਂਗਰਸ ਦੇ ਹੱਥ ਵੀ ਇੱਕ ਸੀਟ ਜਾਂਦੀ ਦਿਖਾਈ ਦੇ ਰਹੀ ਹੈ। ਹੁਣ ਇਹ ਅੰਕੜੇ ਕਿੰਨੇ ਕੁ ਸਹੀ ਸਾਬਿਤ ਹੁੰਦੇ ਆ, ਚਾਰ ਜੂਨ ਦਾ ਇੰਤਜ਼ਾਰ ਰਹੇਗਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਏਬੀਪੀ ਦੇ ਸੀ ਵੋਟਰ ਸਰਵੇ ਦੀ, ਜਿਸ ਦੇ ਮੁਤਾਬਕ ਭਾਜਪਾ ਤਿੰਨ ਤੋਂ ਚਾਰ ਸੀਟਾਂ ਜਿੱਤ ਸਕਦੀ ਹੈ, ਜਦਕਿ ਕਾਂਗਰਸ ਵੀ ਇੱਕ ਸੀਟ ਜਿੱਤ ਸਕਦੀ ਹੈ। ਤਾਂ ਏਬੀਪੀ ਦਾ ਇਹ ਸਰਵੇ ਹੈ, ਜਿਸ ਦੇ ਮੁਤਾਬਕ ਏਬੀਪੀ ਦੇ Exit poll ਦੇ ਵਿੱਚ ਦਿਖਾਇਆ ਗਿਆ ਹੈ ਕਿ ਕਾਂਗਰਸ ਨੂੰ ਵੀ ਇੱਕ ਸੀਟ ਮਿਲਦੀ ਨਜ਼ਰ ਆ ਰਹੀ ਹੈ। ਹੁਣ ਗੱਲ ਕਰਦੇ ਹਾਂ ਨਿਊਜ਼ ਚੌਵੀ ਦੇ Exit poll ਦੀ, ਜਿਸ ਦੇ ਮੁਤਾਬਕ ਭਾਜਪਾ ਚਾਰੇ ਸੀਟਾਂ ਤੇ ਕਲੀਨ ਸਵੀਪ ਕਰਦੀ ਹੋਈ ਨਜ਼ਰ ਆ ਰਹੀ ਹੈ। ਕਾਂਗਰਸ ਨੂੰ ਕੋਈ ਸੀਟ ਮਿਲਦੀ ਇਸ ਸਰਵੇ ਦੇ ਮੁਤਾਬਕ ਨਜ਼ਰ ਨਹੀਂ ਆ ਰਹੀ ਹੈ। Exit poll ਦੇ ਵਿੱਚ ਕਾਂਗਰਸ ਤੇ ਅਦਰਸ ਨੂੰ ਜ਼ੀਰੋ ਸੀਟ ਦਿਖਾਈ ਗਈ ਹੈ। ਇਸ ਤੋਂ ਇਲਾਵਾ ਹੁਣ ਗੱਲ ਕਰਦੇ ਹਾਂ ਇੰਡੀਆ ਨਿਊਜ਼ ਦੇ ਸਰਵੇ ਦੀ। ਇੰਡੀਆ ਨਿਊਜ਼ ਦੇ Exit poll ਦੇ ਮੁਤਾਬਕ ਭਾਜਪਾ ਚਾਰਾਂ ਸੀਟਾਂ ਤੇ ਜਿੱਤ ਹਾਸਲ ਕਰੇਗੀ, ਜਦਕਿ ਕਾਂਗਰਸ ਤੇ ਅਦਰਸ ਦੇ ਹੱਥ ਕੋਈ ਵੀ ਸੀਟ ਨਹੀਂ ਹੋਵੇਗੀ। ਹਾਲਾਂਕਿ ਇਹ ਭਵਿੱਖਬਾਣੀ, ਇਹ ਸੰਭਾਵਨਾਵਾਂ ਕਿੰਨੀਆਂ ਹਕੀਕਤ ਦੇ ਵਿੱਚ ਬਦਲਦੀਆਂ ਨੇ, ਇਹ ਚਾਰ ਜੂਨ ਨੂੰ ਪਤਾ ਲੱਗੇਗਾ। ਬੇਸ਼ੱਕ Exit poll ਸ਼ਿਮਲਾ, ਮੰਡੀ, ਕਾਂਗੜਾ ਤੇ ਹਮੀਰਪੁਰ ਦੇ ਵਿੱਚ ਭਾਜਪਾ ਦੀ ਕਲੀਨ ਸਵੀਪ ਵੱਲ ਇਸ਼ਾਰਾ ਕਰ ਰਹੇ ਨੇ, ਪਰ ਸੰਭਾਵਨਾਵਾਂ ਕਿੰਨੀ ਹਕੀਕਤ 'ਚ ਬਦਲੇਗੀ, ਕੀ ਨਤੀਜੇ ਆਉਣਗੇ, ਕਿਸ ਦੀ ਸੱਤਾ ਹੋਵੇਗੀ, ਇਹ ਚਾਰ ਜੂਨ ਨੂੰ ਪਤਾ ਲੱਗੇਗਾ।